ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ ਆਸਾ ਰਾਗ ਦੇ ਵਿੱਚ। ਭਗਤ ਜੀ ਦੇ ਛੱਬੀ ਸ਼ਬਦ ਕੱਲ ਸੰਪੂਰਨ ਹੋਏ ਸੀ। ਆਓ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਉਚਾਰਨ ਕਰਦੇ ਹੋਏ ਭਾਈ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ, ਸਾਚ ਕਰ ਹਮ ਗਾਂਠ ਦੀਨੀ, ਛੋੜ ਪਰਮ ਨਿਧਾਨੰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਆਈਏ ਅਗਲਾ ਸ਼ਬਦ ਆਰੰਭ ਕਰਦੇ ਹਨ, ਜਿੱਥੇ ਜੀਵਾਂ ਨੂੰ ਭਗਤ ਜੀ ਸੰਸਾਰ ਮੋਹ ਅਤੇ ਇਹ ਸੰਸਾਰ ਸੁਪਨੇ ਦੀ ਤਰ੍ਹਾਂ ਹੈ। ਭਗਤ ਜੀ ਦਰਸਾਉਂਦੇ ਹੋਏ ਉਪਦੇਸ਼ ਬਖਸ਼ਦੇ ਹਨ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਇਹ ਕੇਂਦਰੀ ਭਾਵ ਦੇ ਵਿੱਚ ਭਗਤ ਜੀ ਬਚਨ ਕਰਦੇ ਨੇ, ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਬਾਬਾ ਸ਼ਬਦ ਜਿਹੜਾ ਹੈ ਪਿਆਰ ਦਾ ਲਫ਼ਜ਼ ਹੈ। ਇਹ ਭਗਤ ਜੀ ਦੇ ਨਾਲ ਸੰਬੋਧਨ ਕਰ ਰਹੇ ਹਨ, ਕਹਿੰਦੇ ਬਾਬਾ, ਹੇ ਵੀਰ, ਹੇ ਭਾਈ, ਹੇ ਬਾਬਾ, ਮਾਇਆ ਦਾ ਮੋਹ ਜਿਹੜਾ ਹੈ ਇਹਦੇ ਵਿੱਚ ਤੂੰ ਫਸਿਆ ਹੋਇਆ। ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਹਿੱਤ ਮਾਇਆ ਦੇ ਨਾਲ ਜਦੋਂ ਮਨੁੱਖ ਪੈਦਾ ਹੁੰਦਾ, ਉਹਦਾ ਹਿੱਤ ਬਹੁਤ ਜ਼ਿਆਦਾ ਵੱਧ ਜਾਂਦਾ। ਮਾਇਆ ਦੇ ਨਾਲ, ਮੋਹ ਦੇ ਨਾਲ, ਹਿੱਤ ਦੇ ਨਾਲ ਇਹ ਗਿਆਨ ਜਿਹੜਾ ਮਾਇਆ ਚੁਰਾ ਲੈਂਦੀ ਹੈ। ਗਿਆਨ ਰਤਨ ਹਿਰ ਲੀਨ, ਹਿਰ ਲੈਂਦੀ ਹੈ, ਇਹਨੂੰ ਡੱਸ ਲੈਂਦੀ ਹੈ, ਖਾ ਜਾਂਦੀ ਹੈ। ਇਹ ਭਗਤ ਜੀ ਦਰਸਾਉਂਦੇ ਹਨ, ਕਹਿੰਦੇ ਇਸ ਕਰਕੇ ਜਗ ਜੀਵਨ ਐਸਾ ਸੁਪਨੇ ਜੈਸਾ। ਭਗਤ ਜੀ ਕਹਿੰਦੇ ਜਗ ਸ੍ਰਿਸ਼ਟੀ, ਇਹ ਜੀਵਨ ਕਹਿੰਦੇ ਐਸਾ ਹੈ ਭਾਈ ਸੁਪਨੇ ਦੀ ਤਰ੍ਹਾਂ। ਤੇ ਭਗਤੀ ਇਹ ਦ੍ਰਿਸ਼ਟਾਂਤ ਲੈਂਦੇ ਨੇ, ਕਹਿੰਦੇ ਜਿਸ ਤਰ੍ਹਾਂ ਇੱਕ ਸੁਪਨਾ ਹੁੰਦਾ ਹੈ ਤਾਂ ਉਹਦੇ ਵਿੱਚ ਬੜਾ ਕੁਝ ਅਸੀਂ ਪਾਉਂਦੇ ਹਾਂ, ਦੁੱਖ ਵੀ ਪਾਉਂਦੇ ਹਾਂ, ਕਈ ਵਾਰੀ ਸੁੱਖ ਵੀ ਪਾਉਂਦੇ ਹਾਂ। ਕਹਿੰਦੇ ਐਂ ਜਾਪਦਾ ਸੁਪਨੇ ਦੇ ਵਿੱਚ, ਭਗਤ ਜੀ ਕਹਿੰਦੇ ਜੱਗ ਸੱਚ ਹੈ। ਅਸੀਂ ਸੁਪਨੇ ਨੂੰ ਸੱਚ ਮੰਨ ਲੈਂਦੇ ਹਾਂ। ਇੱਕੋ ਦਮ ਜੇ ਡਰਾਵਣਾ ਸੁਪਨਾ ਹੁੰਦਾ ਸੁੱਤੇ ਪਏ ਤਾਂ ਅਸੀਂ ਦੁੱਖ ਭੋਗਦੇ ਹਾਂ, ਦੁਖੀ ਦੁਖੀ ਹੋ ਜਾਂਦੇ ਹਾਂ ਅਸੀਂ, ਅਤੇ ਜੇ ਸੁੱਖ ਦਾ ਸੁਪਨਾ ਹੁੰਦਾ ਤਾਂ ਸੁਖੀ ਹੁੰਦੇ ਹਾਂ। ਇਹਦੇ ਪਰਥਾਏ ਕਈ ਜਗ੍ਹਾ ਤੇ ਭਗਤ ਜੀ ਦੇ ਸਤਿਗੁਰਾਂ ਦੇ ਬਚਨ ਹਨ। ਜਗ ਇਹ ਜਗਤ ਜਿਹੜਾ ਸੁਪਨੇ ਦੇ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਤੇ ਅਨੇਕਾਂ ਹੀ ਉਦਾਹਰਨਾਂ ਸਾਨੂੰ ਸ਼ਬਦਾਂ ਦੇ ਵਿੱਚ, ਸ਼ਲੋਕਾਂ ਵਿੱਚ ਪ੍ਰਾਪਤ ਹੋ ਜਾਣਗੀਆਂ ਕਿ ਜਗਤ ਸੁਪਨੇ ਦੀ ਤਰ੍ਹਾਂ ਹੈ। ਤੇ ਭਗਤ ਜੀ ਬਚਨ ਵੀ ਕਰਦੇ ਹਨ ਤੇ ਸੁਪਨੇ ਦੇ ਵਿੱਚ ਜਿਵੇਂ ਇੱਕ ਰਾਜਾ ਦੁਖੀ ਹੁੰਦਾ ਹੈ, ਉਸ ਰਾਜ ਤੇ ਬੈਠਾ ਹੋਇਆ ਗੱਦੀ ਤੇ ਦੁੱਖ ਪਾ ਲੈਂਦਾ ਹੈ। ਹਿੰਦੇ ਇਸੇ ਤਰ੍ਹਾਂ ਮਨੁੱਖ ਸੁਪਨੇ ਦੇ ਵਿੱਚ ਦੁੱਖ ਪਾਉਂਦਾ ਹੈ ਅਤੇ ਜਦੋਂ ਅੱਖ ਉਘੜਦੀ ਹੈ ਤੇ ਉਸ ਸਾਹਮਣੇ ਕੁਝ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਇਹ ਜੀਵਨ ਦਾ ਇਹ ਜੀਵਨ ਲੀਲਾ ਸੰਸਾਰ ਹੈ, ਮਾਇਆ ਦਾ ਛਲ ਹੈ। ਤੇ ਮਨੁੱਖ ਨੂੰ ਇਹ ਸੰਸਾਰ ਵੀ ਜਿਵੇਂ ਸੁਪਨੇ ਨੂੰ ਸੱਚ ਸਮਝਦਾ, ਇਸੇ ਤਰ੍ਹਾਂ ਇਹ ਮਾਇਆ ਦੇ ਛਲ ਵਿੱਚ ਸ੍ਰਿਸ਼ਟੀ ਨੂੰ ਵੀ, ਜਗਤ ਨੂੰ ਵੀ ਸੱਚ ਸਮਝ ਬੈਠਦਾ। ਸਮਝੋ ਕਿ ਅਸੀਂ ਜਿੰਨਾ ਚਿਰ ਜਾਗੇ ਨਹੀਂ ਆਤਮਾ ਪੱਖੋਂ, ਅਗਿਆਨਤਾ ਦੇ ਵਿੱਚ ਅਸੀਂ ਸੁਪਨੇ ਵਿੱਚ ਹੀ ਹਾਂ। ਇਹ ਅਸੀਂ ਸਮਝਦੇ ਹਾਂ ਕਿ ਅਸੀਂ ਜਾਗਦੇ ਹਾਂ, ਤੁਰੇ ਫਿਰਦੇ ਹਾਂ, ਪਰ ਪਿਆਰਿਓ ਮਾਇਆ ਬਾਣੀ ਦੇ ਮੁਤਾਬਕ ਅਸੀਂ ਅਜੇ ਸੁਪਨੇ 'ਚ ਹਾਂ, ਸੰਸਾਰ ਵਿੱਚ ਸੁੱਤੇ ਪਏ ਹਾਂ। ਤੇ ਬਾਣੀ ਦੇ ਹਲੂਣੇ ਦੇ ਨਾਲ, ਬਾਣੀ ਦੇ ਗਿਆਨ ਦੇ ਨਾਲ ਮਨੁੱਖ ਆਤਮਾ ਪੱਖੋਂ ਜਾਗਦਾ, ਜਾਗਰੂਕ ਹੁੰਦਾ, ਜਾਗਦਾ, ਸੁਚੇਤ ਹੁੰਦਾ। ਫਿਰ ਇਹ ਸੰਸਾਰ ਸੁਪਨੇ ਤੋਂ ਬਾਹਰ ਆਣ ਕੇ ਉਹ ਨਾਮ ਜਪ ਕੇ ਇਹ ਸੱਚ ਨੂੰ ਝੂਠ ਫਿਰ ਪਤਾ ਲੱਗ ਜਾਂਦਾ ਕਿ ਜਗਤ ਝੂਠ ਹੈ, ਇਹ ਸੰਸਾਰ ਜਿਹੜੀ ਮੌਤ ਹੈ ਉਹ ਹੀ ਸੱਚ ਹੈ। ਤੇ ਓਨਾ ਚਿਰ ਪਿਆਰਿਓ ਜਗਤ ਸੁਪਨੇ ਦੀ ਤਰ੍ਹਾਂ ਹੀ ਸੰਸਾਰ ਜਿਹੜਾ ਸ੍ਰਿਸ਼ਟੀ ਹੈ ਜਿਹੜੀ ਇਸ ਸੁਪਨੇ ਦੀ ਨਿਆਈਂ ਇਹਨੂੰ ਸੱਚ ਮੰਨੀ ਬੈਠਦਾ। ਭਗਤ ਜੀ ਬਚਨ ਕਰਦੇ ਹਨ, ਸਾਚ ਕਰ ਹਮ ਗਾਂਠ ਦੀਨੀ ਛੋੜ ਪਰਮ ਨਿਧਾਨੰ। ਕਹਿੰਦੇ ਇਸ ਕਰਕੇ ਹੀ ਅਸੀਂ ਭਾਈ ਭਗਤ ਜੀ ਕਹਿੰਦੇ ਸੰਸਾਰ ਨੂੰ ਸੱਚ ਸਮਝਦੇ ਹਾਂ ਉਹ ਪਰ ਹੁੰਦਾ ਸੁਪਨਾ ਸੰਸਾਰ। ਸੁਪਨੇ ਦੀ ਦੁੱਖ ਦੀ ਤਰ੍ਹਾਂ ਅਸੀਂ ਸੰਸਾਰ ਵਿੱਚ ਵੀ ਉਨਾ ਚਿਰ ਦੁੱਖ ਭੋਗਦੇ ਹਾਂ ਜਿੰਨਾ ਚਿਰ ਨੀਂਦ ਵਿੱਚ ਆ, ਜਿੰਨਾ ਚਿਰ ਆਤਮਿਕ ਨੀਂਦ ਦੇ ਵਿੱਚ ਸੁੱਤੇ ਪਏ ਆ, ਸਾਡੀ ਆਤਮਾ ਸੁੱਤੀ ਪਈ ਹੈ, ਮਨ ਫੁਰਨਿਆਂ ਦੇ ਵਿੱਚ ਦੌੜਦਾ ਤੇ ਅਸੀਂ ਦੁੱਖ ਸੁੱਖ ਭੋਗਦੇ ਰਹਿੰਦੇ ਹਾਂ ਸਰੀਰ ਤੇ। ਤੇ ਪਿਆਰਿਓ, ਜਦੋਂ ਹਲੂਣਾ ਵੱਜਦਾ, ਮਨ ਜਾਗਦਾ ਤੇ ਫਿਰ ਉਹ ਸੁਪਨੇ ਚੋਂ ਬਾਹਰ ਆਣ ਕੇ ਪਤਾ ਲੱਗਦਾ ਤਾਂ ਇਹ ਸੰਸਾਰੀ ਸੁਪਨਾ ਸੀ, ਅਸੀਂ ਤਾਂ ਨੀਂਦ ਵਿੱਚ ਸੁਪਨਾ ਲੈਂਦੇ ਦੁੱਖ ਪਾਉਂਦੇ ਸੀ, ਇਹ ਤਾਂ ਸੰਸਾਰੀ ਸੁਪਨਾ ਹੈ। ਇਹ ਭਗਤ ਜੀ ਕਹਿੰਦੇ ਇਸ ਕਰਕੇ ਉਨਾ ਚਿਰ ਅਸੀਂ ਸੰਸਾਰ ਨੂੰ, ਇਹ ਸ੍ਰਿਸ਼ਟੀ ਦੀਆਂ ਚੀਜ਼ਾਂ ਨੂੰ, ਪਦਾਰਥਾਂ ਨੂੰ, ਜੀਵਾਂ ਨੂੰ ਸੱਚ ਸਮਝੀ ਬੈਠੇ ਹਾਂ। ਸਾਚ ਕਰ ਹਮ ਗਾਂਠ ਦੀਨੀ। ਤੇ ਕਹਿੰਦੇ ਭਗਤ ਜੀ ਕਹਿੰਦੇ ਇਸ ਕਰਕੇ ਅਸੀਂ ਗੰਢਾਂ ਬੰਨ੍ਹਦੇ ਹਾਂ, ਸੱਚ ਸਮਝ ਕੇ ਅਸੀਂ ਸਾਰਾ ਕੁਝ ਇਕੱਤਰ ਕਰਦੇ ਹਾਂ ਸੰਸਾਰ ਦੇ ਵਿੱਚ, ਪਦਾਰਥ, ਧਨ, ਦੌਲਤ, ਜਾਇਦਾਦ, ਧੀਆਂ ਪੁੱਤਰ ਨਾਲ ਮੋਹ, ਉਹ ਉਨਾ ਚਿਰ ਗੰਢਾਂ ਅਸੀਂ ਬੰਨ੍ਹਦੇ ਹਾਂ ਤੇ ਇੱਕ ਪ੍ਰਮਾਤਮਾ ਨੂੰ, ਪਰਮ ਨਿਧਾਨ ਨੂੰ ਛੱਡ ਦਿੰਦੇ ਹਨ। ਭਗਤ ਜੀ ਕਹਿੰਦੇ ਛੋੜ ਪਰਮ ਨਿਧਾਨੰ, ਕਹਿੰਦੇ ਉਹ ਨਿਧਾਨ ਖਜ਼ਾਨਾ ਜਿਹੜਾ ਅਸਲੀ ਪਰਮ ਪਰਮੇਸ਼ਰ ਪਰਮਾਤਮਾ, ਉਹਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਛੱਡ ਦਿੰਦੇ ਹਾਂ। ਬਾਬਾ ਮਾਇਆ ਮੋਹਿਤ ਕੀਨ। ਭਗਤ ਜੀ ਫਿਰ ਇੰਦਰੀ ਭਾਵ ਵਸਾਉਂਦੇ ਹਨ ਸ਼ਬਦ ਦਾ, ਕਹਿੰਦੇ ਬਾਬਾ ਇਹ ਮਨੁੱਖ, ਇਹ ਪ੍ਰਾਨੀ ਮਾਇਆ ਨਾਲੋਂ ਹਿੱਤ ਜਿਹੜਾ ਉਹ ਛੱਡ ਦੇ, ਤਿਆਗ ਦੇ। ਹੁਤ ਕੀਨ, ਕਹਿੰਦੇ ਤੇਰਾ ਤਾਂ ਮਾਇਆ ਨਾਲ ਮੋਹ ਦੇ ਨਾਲ ਹਿੱਤ ਹੈ। ਜਿਨ ਗਿਆਨ ਰਤਨ ਹੀਰ ਲੀਨ, ਕਹਿੰਦੇ ਹਿੱਤ ਨੇ ਮੋਹ ਨੇ ਤੇਰਾ ਗਿਆਨ ਨੂੰ, ਰਤਨ ਨੂੰ, ਨਾਮ ਦੇ ਭਗਤੀ ਨੂੰ, ਜਿਹੜੇ ਕਹਿੰਦੇ ਭਜਨ ਨੂੰ ਚੁਰਾ ਲਿਆ ਹੈ। ਇਹ ਚੁਰਾਈ ਜਾ ਰਿਹਾ ਸੰਸਾਰ ਦਾ ਹਿੱਤ, ਇਹ ਮੋਹ ਜਿਹੜਾ ਹੈ ਇਹ ਭਜਨ ਨੂੰ, ਬੰਦਗੀ ਨੂੰ, ਗਿਆਨ ਨੂੰ ਚੁਰਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਅੱਗੇ ਆਨਸਰ ਦਿੰਦੇ ਹਨ ਉਦਾਹਰਣਾਂ ਦੇ ਵਿੱਚ, ਨੈਣ ਦੇਖ ਪਤੰਗ ਉਰਜੈ ਪਸ ਨਾ ਦੇਖੇ ਆਗ। ਭਗਤ ਜੀ ਉਦਾਹਰਨ ਲੈਂਦੇ ਹਨ। ਫਿਰ ਵੀਰ ਸਾਹਿਬ ਜੀ ਕਹਿੰਦੇ ਨੈਣ ਦੇਖ ਪਤੰਗ ਉਰਜੇ, ਕਹਿੰਦੇ ਇੱਕ ਪਤੰਗਾ ਜਿਹੜਾ ਹੁੰਦਾ ਭੰਮਟ, ਕਹਿੰਦੇ ਉਹ ਲਾਈਟ ਦੇ ਉੱਤੇ ਇੰਨਾ ਉਰਲ ਜਾਂਦਾ, ਉਹ ਲਾਈਟ ਜਗਦੀ ਹੈ, ਕੋਈ ਦੀਵਾ ਜਗਦਾ, ਹੁਣ ਤਾਂ ਬੱਤੀਆਂ ਹਨ ਸਾਡੇ ਕੋਲ, ਪਹਿਲੋਂ ਦੀਪਕ ਹੁੰਦੇ ਸੀ, ਉਸ ਮੁਤਾਬਕ ਉਦਾਹਰਨ ਹੈ। ਭਗਤ ਜੀ ਕਹਿੰਦੇ ਜੇ ਇੱਕ ਪਤੰਗਾ ਜਿਹੜਾ ਉਹ ਇੰਨਾ ਉਲਝਦਾ, ਇੰਨਾ ਬੌਰਾ ਹੁੰਦਾ, ਪਾਗਲ ਬਣਦਾ, ਇੱਕ ਲਾਈਟ ਨੂੰ ਦੇਖੀ ਜਾਂਦਾ, ਉਹ ਇਹ ਨਹੀਂ ਦੇਖਦਾ ਕਿ ਅੱਗ ਦੀ ਲਾਈਟ ਹੈ। ਅੱਗ ਦੇ ਲਾਈਟ ਤੇ ਅੱਗ ਦੀ ਹੁੰਦੀ ਆ ਨੂੰ ਪਤਾ ਨਹੀਂ ਹੁੰਦਾ ਕਿ ਇਹਦੇ ਵਿੱਚ ਮੇਰੀ ਮੌਤ ਹੈ। ਉਹ ਇੰਨਾ ਜ਼ਿਆਦਾ ਪ੍ਰੇਮ, ਇੰਨਾ ਜ਼ਿਆਦਾ ਮਗਨ ਹੋ ਜਾਂਦਾ, ਉਤਸ਼ਾਹ ਹੋ ਜਾਂਦਾ, ਪਾਗਲ ਹੋ ਜਾਂਦਾ, ਉਸ ਲਾਈਟ ਦੇ ਉੱਤੇ ਜਾ ਆਪਣਾ ਸਰੀਰ ਭੇਟ ਕਰ ਦਿੰਦਾ, ਸੜ ਕੇ ਮਰ ਜਾਂਦਾ।
ਨੈਣ ਦੇਖ ਪਤੰਗ ਉਰਜੈ, ਕਹਿੰਦੇ ਉਲਝਣ ਪੈ ਗਈ ਨਾ, ਉਲਝਣ ਵਿੱਚ ਫਸਿਆ ਹੋਇਆ ਹੀ। ਦੇਖ ਮੋਹ ਦੇ ਵਿੱਚ ਫਸਿਆ ਸੀ ਵੀ ਉਸੇ ਉਲਝਣ 'ਚ ਹੀ ਆ। ਸਾਨੂੰ ਕਹਿੰਦੇ ਨੇ ਭਗਤ ਜੀ, ਕਹਿੰਦੇ ਪਤੰਗੇ ਦੀ ਤਰ੍ਹਾਂ ਅਸੀਂ ਵੀ ਪਤੰਗੇ ਹੀ ਆ ਸੰਸਾਰ ਦੇ ਵਿੱਚ, ਅਸੀਂ ਵੀ ਸੰਸਾਰੀ ਉਲਝਣਾਂ ਦੇ ਵਿੱਚ ਇੰਨੇ ਫਸੇ ਹੋਏ ਆ ਮੋਹ ਦੇ ਵਿੱਚ। ਤੇ ਮੋਹ ਦੇ ਵਿੱਚ ਫਸੇ ਹੋਏ ਜਿਵੇਂ ਇੱਕ ਪਤੰਗਾ ਆਪਣੀ ਅੱਗ ਦੇ ਉੱਤੇ ਸਰੀਰ ਨਿਛਾਵਰ ਕਰ ਦਿੰਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਸਾਹਮਣੇ ਮੌਤ ਹੈ, ਉਹ ਲਾਈਟ ਵਾਲੀ ਦੇਖੀ ਜਾਂਦਾ, ਅੱਖਾਂ ਦੇ ਨਾਲ ਨੈਣਾਂ ਦੇ ਨਾਲ ਦੇਖਦੇ ਆ ਪਤੰਗ ਉਰਜੈ। ਪਸ, ਪਸ ਤੋਂ ਭਾਵ ਕਹਿੰਦੇ ਨੇ ਮੂਰਖ, ਪਸ ਦਾ ਅਰਥ ਇੱਥੇ ਮੂਰਖ ਹੈ, ਪਸ਼ੂ ਨਹੀਂ ਹੈ। ਇੱਥੇ ਆਪਾਂ ਪਸ਼ੂ ਬੋਲ ਜਾਂਦੇ ਹਾਂ ਕਈ ਵਾਰੀ, ਪਸ ਸ਼ਬਦ ਹੈ। ਪਸ਼ ਸ਼ਬਦ ਭਗਤ ਜੀ ਕਹਿੰਦੇ ਮੂਰਖ ਜਿਹੜਾ ਪਤੰਗਾ ਹੈ, ਉਹ ਨੈਣਾਂ ਦੇ ਵਿੱਚ ਇੰਨਾ ਖੁੱਭਦਾ, ਦੇਖ ਆਗ, ਉਹ ਅੱਗ ਨੂੰ ਨਹੀਂ ਸਮਝ ਪਾਉਂਦਾ ਕੀ ਤਾਂ ਸਾੜ ਦੇਗੀ, ਸੜ ਕੇ ਸਵਾਹ ਹੋ ਜਾਂਦਾ। ਕਾਲ ਫਾਸਨਾ ਮੁਗਧ ਚੇਤੈ ਕਣਕ ਕਾਮਨ ਲਾਗ। ਫਿਰ ਭਗਤ ਜੀ ਉਦਾਹਰਨ ਲੈਂਦੇ, ਕਹਿੰਦੇ ਉਹ ਪਤੰਗੇ ਵਰਗੇ ਹੀ ਅਸੀਂ ਆ। ਇਹਦੇ ਸੰਸਾਰ ਵੀ ਕਾਲ ਵਸ ਪਿਆ ਹੋਇਆ ਹੈ, ਪਤੰਗੇ ਦੀ ਤਰ੍ਹਾਂ ਹਰ ਚੀਜ਼ ਵਿੱਚ ਇਹਦਾ ਮੋਹ ਪਿਆ ਹੋਇਆ ਹੈ। ਕਾਲ ਫਾਸਨਾ ਮੁਗਧ ਚੇਤੇ, ਮੁਗਧ ਤੋਂ ਭਾਵ ਮੂਰਖ, ਮੁਗਧ ਲਫ਼ਜ਼ ਦਾ ਅਰਥ ਇੱਥੇ ਮੂਰਖ ਹੈ। ਕਾਲ ਫਾਸ ਜਮ, ਭਗਤ ਜੀ ਕਹਿੰਦੇ ਕਾਲ ਦੇ ਵਸ ਪਿਆ ਹੋਇਆ ਜਗਤ ਦੇ ਜੀਵ। ਕਹਿੰਦੇ ਮੂਰਖ ਪੁਣੇ ਵਿੱਚ ਪ੍ਰਾਨੀ ਦਾ ਵੀ ਇਹ ਹਾਲ ਹੈ, ਇਹਨੂੰ ਵੀ ਚੇਤੇ ਨਹੀਂ ਰਹਿੰਦਾ। ਕਨਕ ਕਾਮਨ ਲਾਗ, ਕਣਕ ਸੋਨੇ ਨੂੰ ਕਹਿੰਦੇ ਹਨ, ਕਾਮਨੀ ਇਸਤਰੀ ਨੂੰ ਕਹਿੰਦੇ ਹਨ। ਕਹਿੰਦੇ ਦੋ ਚੀਜ਼ਾਂ ਤੇ ਹੀ ਭਗਤ ਜੀ ਕਹਿੰਦੇ ਮੋਹਿਤ ਹੋਇਆ, ਕਹਿੰਦੇ ਮੂਰਖ ਪੁਣੇ ਵਿੱਚ ਕਾਲ ਦੇ ਵਸ ਪੈ ਜਾਂਦਾ ਹੈ। ਮੂਰਖਤਾ ਹੀ ਹੈ ਭਗਤ ਜੀ ਕਹਿੰਦੇ। ਕਹਿੰਦੇ ਜਗਤ ਮੂਰਖ ਹੈ, ਕਹਿੰਦੇ ਕਣਕ ਕਾਮਣੀ ਇਸਤਰੀ ਅਤੇ ਸੋਨੇ ਦੇ ਮਗਰ ਦੌੜਿਆ ਹੋਇਆ ਮੋਹ ਦੇ ਵਿੱਚ, ਅਤੇ ਦੇਖੋ ਕਾਮ ਵਾਸ਼ਨਾ ਪਿੱਛੇ ਭੱਜਦਾ ਹੋਇਆ ਹੀ ਕਾਲ ਦੇ ਵਸ ਇੱਕ ਦਿਨ ਪੈ ਜਾਂਦਾ ਹੈ। ਕਰ ਵਿਚਾਰ ਵਿਕਾਰ ਪਰਹਰ ਤਰਨ ਤਾਰਨ ਸੋਏ। ਜਿੱਥੇ ਤੀ ਅਖੀਰਲੇ ਪਦ ਵਿੱਚ ਬੇਨਤੀ ਕਰਦੇ ਨੇ ਭਗਤ ਜੀ, ਕਹਿੰਦੇ ਪਰ ਤੈਨੂੰ ਵਿਚਾਰ ਕਰਨਾ ਚਾਹੀਦਾ, ਮੂਰਖ ਪਾਣਾ ਛੱਡ ਦੇਣਾ ਚਾਹੀਦਾ। ਕਰ ਵਿਚਾਰ ਵਿਕਾਰ ਪਰਹਰ, ਭਗਤ ਜੀ ਕਹਿੰਦੇ ਤੈਨੂੰ ਆਪਣੇ ਮਨ ਦੇ ਨਾਲ ਵਿਚਾਰ ਕਰਨਾ ਚਾਹੀਦਾ। ਕਰ ਵਿਚਾਰ ਵਿਕਾਰ ਪਰਹਰ, ਕਹਿੰਦੇ ਇਹਨਾਂ ਨੂੰ ਤਿਆਗ ਦੇ, ਕਹਿੰਦੇ ਪਰਾਈਆਂ ਚੀਜ਼ਾਂ ਨੂੰ ਛੱਡ ਦੇ ਜਿਹੜੀਆਂ ਤੇਰੀਆਂ ਹੈ ਹੀ ਨਹੀਂ, ਉਹਨਾਂ ਦੀ ਐਵੇਂ ਗੰਢਾਂ ਬੰਨੀ ਜਾ ਰਿਹਾ ਹੈ, ਇਕੱਠੀਆਂ ਕਰੀ ਜਾ ਰਿਹਾ। ਭਗਤ ਜੀ ਪਹਿਲੋਂ ਕਹਿ ਰਹੇ ਨਾ ਸਾਚ ਕਰ ਹਮ ਗਾਂਠ ਦੀਨੀ, ਇੱਥੇ ਜਵਾਬ ਦਿੰਦੇ ਹਨ। ਕਹਿੰਦੇ ਭਾਈ ਕਾਲ ਫਾਸ ਮੁਗਧ ਚੇਤੇ ਕਨਕ ਕਾਮਨ ਲਾਗ, ਕਹਿੰਦੇ ਦੋ ਚੀਜ਼ਾਂ ਦੇ ਪਿੱਛੇ ਦੌੜਿਆ ਜ਼ਿੰਦਗੀ ਗਵਾ ਬੰਨਾ। ਕਹਿੰਦੇ ਮੂਰਖ ਪੂਣਾ ਛੱਡ ਦੇ, ਕਰ ਵਿਚਾਰ, ਤੈਨੂੰ ਵਿਚਾਰ ਕਰਨੀ ਚਾਹੀਦੀ ਹੈ, ਸਮਝਣਾ ਚਾਹੀਦਾ। ਵਿਕਾਰ ਪਰਹਰ, ਕਹਿੰਦੇ ਚੀਜ਼ਾਂ ਨੂੰ ਤਿਆਗ ਦੇ। ਤਰਨ ਤਾਰਨ ਸੋਏ, ਤਰਨ ਤੋਂ ਭਾਵ ਇੱਥੇ ਜਹਾਜ਼ ਹੈ, ਬੇੜਾ ਹੈ। ਕਹਿੰਦੇ ਜੇ ਨਾਮ ਦੇ ਬੇੜੇ ਵਿੱਚ ਚੜ੍ਹੇਗਾ ਤੇ ਪਾਰ ਹੋ ਜਾਵੇਂਗਾ।
ਕਹਿੰਦੇ ਜੇ ਚੜ੍ਹਨਾ ਹੀ ਚੜ੍ਹਿਆ ਹੀ ਨਹੀਂ, ਮੂਰਖਪੁਣਾ ਨਹੀਂ ਛੱਡਿਆ। ਭਗਤ ਜੀ ਕਹਿੰਦੇ ਤੂੰ ਵਿਚਾਰ ਕਰ, ਹਜੇ ਵੀ ਸਮਾਂ ਹੈ, ਵਿਚਾਰ ਕਰ, ਸ਼ੁਭ ਅਮਲ ਧਾਰਨ ਕਰ, ਤਰਨ ਤਾਰਨ ਸੋਏ। ਕਹਿੰਦੇ ਪ੍ਰਭੂ ਦੇ ਨਾਮ ਨੇ, ਸਤਿਗੁਰਾਂ ਨੇ, ਉਹਦੀ ਬੰਦਗੀ ਨੇ, ਭਜਨ ਦੇ ਰਾਜ ਜਹਾਜ਼ ਨੇ, ਨਾਮ ਦੇ ਜਹਾਜ਼ ਨੇ, ਬੇੜੇ ਨੇ ਤੈਨੂੰ ਤਾਰਨਾ, ਪਾਰ ਕਰ ਦੇਣਾ। ਕਹੇ ਵੀ ਕਬੀਰ ਜਗ ਜੀਵਨ ਐਸਾ ਦੁਤੀਆ ਨਾਹੀ ਕੋਏ। ਇੱਥੇ ਫਿਰ ਉਹੀ ਲਫ਼ਜ਼ ਦੂਜੀ ਵਾਰ ਆਇਆ, ਉੱਥੇ ਅਰਥ ਅਲੱਗ ਹੈ, ਇੱਥੇ ਐਂਡ ਤੇ ਅਲੱਗ ਹੈ। ਕਬੀਰ ਸਾਹਿਬ ਜੀ ਬੇਨਤੀ ਕਰਦੇ ਨੇ, ਕਹੇ ਕਬੀਰ, ਕਬੀਰ ਸਾਹਿਬ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਜਗ ਜੀਵਨ ਐਸਾ, ਕਹਿੰਦੇ ਜਗਤ ਐਸਾ ਹੈ, ਦੁਤੀਆ ਨਾਹੀ ਕੋਏ, ਇੱਥੇ ਦੂਜਾ ਕੋਈ ਨਹੀਂ ਹੈ ਜਿਹੜਾ ਕਿ ਸਾਨੂੰ ਬਚਾ ਸਕੇ। ਕੋਈ ਦੂਜੀ ਸ਼ੈ ਨਹੀਂ, ਦੂਜਾ ਚੀਜ਼ ਨਹੀਂ, ਇੱਕੋ ਪਰਮਾਤਮਾ ਹੀ ਹੈ, ਉਹਦੀ ਬੰਦਗੀ ਹੈ ਜਿਹੜੀ ਤਾਰ ਦੇਵੇਗੀ। ਭਗਤ ਜੀ ਕਹਿੰਦੇ ਨਹੀਂ ਤਾਂ ਜਗਤ, ਪਹਿਲੋਂ ਬਚਨ ਕੀਤਾ ਸ਼ੁਰੂ ਚ ਭਗਤ ਜੀ ਨੇ, ਜਗ ਜੀਵਨ ਐਸਾ ਸੁਪਨੇ ਜੈਸਾ। ਕਹਿੰਦੇ ਉੱਥੇ ਕੀਤਾ ਜਗਤ ਦਾ ਅਰਥ ਜਗ ਜੀਵਨ, ਜਿੱਥੇ ਵਿਸ਼ਰਾਮ ਲਾ ਕੇ ਭਗਤ ਜੀ ਬੋਲੇ ਹਨ। ਇਹ ਜਗ ਜੀਵਨ ਜਿਹੜਾ ਕਹਿੰਦੇ ਜਗਤ ਦਾ ਜੀਵਨ ਹੈ, ਸ੍ਰਿਸ਼ਟੀ ਹੈ, ਸੰਸਾਰ ਹੈ, ਉਹ ਸੁਪਨੇ ਦੀ ਤਰ੍ਹਾਂ। ਇੱਥੇ ਭਗਤ ਜੀ ਜਗ ਜੀਵਨ ਨੂੰ ਇਕੱਠਾ ਬੁਲਾਉਂਦੇ ਨੇ, ਕਹੇ ਕਬੀਰ ਜਗ ਜੀਵਨ ਐਸਾ ਦੁਤੀਆ ਨਾਹੀ ਕੋਏ। ਭਗਤ ਜੀ ਕਹਿੰਦੇ ਭਾਈ ਇਹ ਜਗਤ ਜੀਵਨ, ਭਗਤ ਜੀ ਕਹਿੰਦੇ ਐਸਾ ਦੁਤੀਆ ਨਾਹੀ ਕੋਈ, ਇੱਥੇ ਦੂਜਾ ਕੋਈ ਨਹੀਂ ਹੈ ਜਿਹੜਾ ਕਿ ਇੱਥੋਂ ਸਾਨੂੰ ਸਫਲ ਬਣਾ ਸਕੇ। ਇੱਕੋ ਹੀ ਹੈ ਨਾਮ ਧਨ, ਨਾਮ ਦੀ ਭਜਨ ਬੰਦਗੀ ਜਿਹੜੀ ਹੈ ਇਸ ਸਾਗਰ ਦੇ ਉੱਤੋਂ ਸਾਨੂੰ ਪਾਰ ਕਰ ਦੇਵੇਗੀ, ਇਹ ਭੌਜਲ ਤੋਂ, ਜਗਤ ਤੋਂ ਤੁਹਾਨੂੰ ਤਾਰ ਦੇਵੇਗੀ। ਇਹ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸੰਸਾਰ ਸੁਪਨੇ ਦੀ ਗੱਲ ਕਰਦੇ ਹੋਏ ਸਾਨੂੰ ਰਸਤਾ ਦੱਸ ਰਹੇ ਆ। ਕਹਿੰਦੇ ਸੰਸਾਰ ਚੋਂ, ਸੁਪਨੇ ਚੋਂ, ਇਹ ਸ੍ਰਿਸ਼ਟੀ ਦੇ ਪਦਾਰਥਾਂ ਦਾ ਮੋਹ ਛੱਡ ਕੇ ਉਹ ਪਰਮ ਪਿਤਾ ਪਰਮਾਤਮਾ ਦੀ ਬੰਦਗੀ ਕਰੀਏ, ਜਿਹਦੇ ਭਜਨ ਦੇ ਨਾਲ ਇਹ ਸੁਪਨੇ ਚੋਂ ਬਾਹਰ ਆ ਸਕਦੇ ਆ, ਨਹੀਂ ਤਾਂ ਸੁਪਨੇ 'ਚ ਹੀ ਰਵਾਂਗੇ ਸਾਰੀ ਜ਼ਿੰਦਗੀ। ਸੁਪਨਾ ਹੀ ਹੈ, ਛਾਲੀ ਹੈ ਮਾਇਆ ਦਾ, ਜਿਹਨੂੰ ਸੱਚ ਸਮਝਦੇ ਆ ਚੀਜ਼ਾਂ ਨੂੰ, ਪਦਾਰਥਾਂ ਨੂੰ। ਭਾਈ ਇੱਥੋਂ ਨਾ ਕੋਈ ਜੀਵ ਨਾਲ ਜਾਂਦਾ, ਨਾ ਕੋਈ ਪਦਾਰਥ ਜਾਂਦਾ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਨਾਂਗੇ ਆਵਣ ਨਾਂਗੇ ਜਾਣਾ। ਭਗਤ ਜੀ ਦੇ ਬਚਨ ਆ ਉੱਥੇ ਸਤਿਗੁਰੂ ਜੀ ਬਚਨ ਕਰਦਿਆਂ ਨੌਵੇਂ ਪਾਤਸ਼ਾਹ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਤੇ ਭਗਤ ਜੀ ਵੀ ਕਹਿੰਦੇ ਹਨ, ਸਤਿਗੁਰੂ ਜੀ ਵੀ ਕਹਿ ਰਹੇ ਨੇ, ਕਹਿੰਦੇ ਜਗਤ ਸੁਪਨੇ ਦੀ ਤਰ੍ਹਾਂ ਝੂਠ ਹੈ, ਇੱਥੇ ਸਭ ਕੁਛ ਛਲ ਹੈ, ਮਾਇਆ ਦਾ ਕਪਟ ਹੈ। ਇਹ ਪਦਾਰਥ ਜਿਵੇਂ ਇੱਕ ਹਿਰਨ ਨੂੰ ਜਾਪਦਾ ਹੈ ਨਾ, ਅੱਗੇ ਸਾਹਮਣੇ ਪਾਣੀ ਹੋਏਗਾ, ਜਲ ਹੋਏਗਾ, ਇਸੇ ਉਮੀਦ ਦੇ ਵਿੱਚ ਉਹ ਛਾਲਾਂ ਮਾਰੀ ਜਾਂਦੀ ਹੈ।
ਅੱਗੇ ਟਾਪੂ ਹੈ ਰੇਤਾ ਦਾ ਬਹੁਤ ਤਕੜਾ, ਤੇ ਸਾਹਮਣੇ ਦਿਖਦਾ ਉਹ ਧੁੱਪ ਦੇ ਨਾਲ ਚਮਕਦਾ ਕਿ ਪਾਣੀ ਹੈ, ਤੇ ਹਿਰਨ ਟੁੰਗੀਆਂ ਮਾਰਦੀ ਭੱਜਦੀ ਜਾਂਦੀ ਹੈ ਕਿ ਮੈਂ ਬਚ ਜਾਵਾਂ, ਤੇ ਅੱਗੇ ਜਾਂਦੀ ਹੈ ਕਿ ਫਿਰ ਨਹੀਂ ਪਾਣੀ ਹੁੰਦਾ। ਇਸੇ ਉਮੀਦ ਦੇ ਵਿੱਚ ਜਗਤ ਤੁਰਿਆ ਫਿਰਦਾ ਹੈ। ਲੋ ਲੋਕ ਸਮਝਦੇ ਹਨ, ਸ੍ਰਿਸ਼ਟੀ ਸਮਝਦੀ ਹੈ ਕਿ ਅੱਜ ਨਹੀਂ ਕੱਲ੍ਹ ਸੁਖੀ ਹੋਵਾਂਗੇ, ਆਹ ਪਦਾਰਥ ਮਿਲ ਜਾਵੇਗਾ, ਇਹ ਮਨ ਦੀ ਪਿਆਸ ਬੁਝ ਜਾਵੇਗੀ। ਤੇ ਪਿਆਸ ਦੇ ਵਿੱਚ ਹੀ ਅਸੀਂ ਚੁੰਗੀਆਂ ਮਾਰੀ ਜਾਂਦੇ ਹਾਂ, ਟੱਪੀ ਜਾਂਦੇ ਹਾਂ। ਜੇ ਜ਼ਿੰਦਗੀ ਦੀਆਂ ਸਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਜ਼ਿੰਦਗੀ ਪੂਰੀ ਹੋ ਜਾਂਦੀ ਹੈ, ਸਵਾਸ ਮੁੱਕ ਜਾਂਦੇ ਹਨ। ਪਿਆਰਿਓ, ਉਹ ਰਹਿੰਦੇ ਹੋਏ ਅਸੀਂ ਬੰਦਗੀ ਕਰ ਲਈਏ, ਭਜਨ ਕਰ ਲਈਏ, ਤਾਂ ਇਹ ਸੰਸਾਰ ਸੁਪਨੇ ਦਾ ਪਤਾ ਲੱਗ ਜਾਵੇਗਾ। ਪਿਆਰਿਓ, ਇੱਥੇ ਨਾਮ ਹੀ ਸੱਤ ਹੈ, ਸਦਾ ਸਰਜੀਤ ਹੈ, ਜਿਹਦੇ ਵਿੱਚ ਅਸੀਂ ਇਸ ਆਤਮਾ ਨੂੰ ਅੰਬਰ ਕਰ ਸਕਦੇ ਹਾਂ। ਇਸ ਘਰ ਦੇ ਵਿੱਚ ਰਹਿੰਦੇ ਹੋਏ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਜ ਜੋ ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਹਨ, ਜਿਨ੍ਹਾਂ ਨੇ ਗਵਰਨਰ ਡਾਇਰ ਨੂੰ ਜਾ ਕੇ ਸੋਧਾ ਲਾਇਆ ਇੰਨੇ ਸਾਲ ਬਾਅਦ। ਇਹਨਾਂ ਦਾ ਜਨਮ ਦੇਖੋ ਸੁਨਾਮ ਦੇ ਵਿੱਚ ਹੋਇਆ, ਉਹਨਾਂ ਦਾ ਉੱਥੇ ਘਰ ਹੈ। ਕਮੋ ਵੀਰ ਕਮੋ ਬਰਾਦਰੀ ਦੇ ਵਿੱਚ, ਕਮੋਜ ਬਰਾਦਰੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਪਿਆਰੋ, ਇੰਨੇ ਸਾਰੇ ਇਹਨਾਂ ਨੇ ਵੱਡੀ ਮੁਸ਼ੱਕਤ ਕੀਤੀ ਇੱਕ ਗਵਰਨਰ ਡਾਇਰ ਨੂੰ ਸੋਧਾ ਲਾਉਣ ਵਾਸਤੇ। ਦੇਖੋ, ਬਾਹਰ ਵਿਦੇਸ਼ ਵਿੱਚ ਗਏ, ਇੰਨੀ ਘਾਲਣਾ ਘਾਲੀ, ਬੜਾ ਲੰਮਾ ਇਤਿਹਾਸ ਹੈ। ਜਿਹੜਾ ਗਵਰਨਰ ਡਾਇਰ ਸੀ ਉਹ ਸਿੱਖਾਂ ਦੇ ਪ੍ਰਤੀ ਗਲਤ ਬੋਲਦਾ ਸੀ, ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਮਾੜੇ ਬੋਲ ਬੋਲਦਾ ਸੀ। ਬਚਪਨ ਤੋਂ ਹੀ ਇਹਨਾਂ ਨੇ ਮਨ 'ਚ ਧਾਰਨ ਕੀਤਾ ਕਿ ਇਹਨੂੰ ਸੋਧਾ ਲਾਣਾ, ਇੱਕ ਦਿਨ ਐਸਾ ਆਏ ਉਹ ਸਮਾਂ ਬਣੇ ਤੇ ਇਹਨੂੰ ਸੋਧਿਆ ਜਾਏ। ਤੇ ਪਿਆਰੇ ਉੱਥੋਂ ਚਲਾ ਵੀ ਗਿਆ ਇੰਡੀਆ ਤੋਂ, ਅੰਗਰੇਜ਼ ਚਲੇ ਗਏ ਤੇ ਉਹਨਾਂ ਪਿੱਛਾ ਨਹੀਂ ਛੱਡਿਆ। ਦੇਖੋ, ਬਚਪਨ ਤੋਂ ਪੜ੍ਹਾਈ ਕੀਤੀ, ਬਹੁਤ ਚੰਗੀ ਪੜ੍ਹਾਈ ਸੀ ਉਹਨਾਂ ਦੀ, ਇੰਗਲਿਸ਼ ਵਗੈਰਾ ਸਾਰੀਆਂ ਭਾਸ਼ਾਵਾਂ ਸਿੱਖੀਆਂ ਉਹਨਾਂ ਨੇ। ਤੇ ਪੜ੍ਹਾਈ ਤੋਂ ਬਾਅਦ ਉਹਨਾਂ ਨੇ ਉਸ ਤੋਂ ਬਾਅਦ ਦੇਖੋ ਉਹ ਪੈਂਡਾ ਤੈਅ ਕੀਤਾ ਇੰਨਾ ਲੰਬਾ, ਉਸ ਧਰਤੀ ਤੇ ਜਾ ਕੇ ਉਹਨੂੰ ਸੋਧਾ ਲਾਇਆ ਜਿਨ੍ਹਾਂ ਤੋਂ ਅੱਜ ਵੀ ਅੰਗਰੇਜ਼ ਕੰਨਾਂ ਨੂੰ ਹੱਥ ਲਾਉਂਦੇ ਆ, ਡਰਦੇ ਹਨ ਕਿ ਸਿੱਖ ਨਾਲ ਕਦੀ ਵੈਰ ਨਹੀਂ ਕਰਨਾ, ਗੁਰ ਸਿੱਖ ਕਦੀ ਆਪਣਾ ਕਹਿੰਦੇ ਜਿਹੜਾ ਪਾਇਆ ਹੋਈ ਭਾਜੀ ਅਧੂਰੀ ਨਹੀਂ ਛੱਡਦਾ, ਉਹ ਸਮਾਂ ਪਾ ਕੇ ਪੂਰੀ ਕਰਦਾ। ਤੇ ਦੇਖੋ, ਇੰਨੇ ਸਮੇਂ ਬਾਅਦ ਉਹਨਾਂ ਨੇ ਕਈ ਭੇਸ਼ ਧਾਰਨ ਕੀਤੇ। ਕਿਤਾਬ ਪੜ੍ਹੋ ਉਹਨਾਂ ਦੀ ਇਤਿਹਾਸ ਦੀ, ਉਹਦੇ ਵਿੱਚ ਸਾਰਾ ਕੁਝ ਨਜ਼ਰ ਆ ਜਾਵੇਗਾ, ਕਿੰਨੀਆਂ ਘਾਲਣਾ ਘਾਲੀਆਂ, ਕਿਸ ਤਰ੍ਹਾਂ ਉਹ ਉੱਥੋਂ ਤੱਕ ਪਹੁੰਚੇ। ਤੇ ਦੇਖੋ, ਉਹ ਦਿਨ ਆਇਆ ਅੱਜ ਦਾ, ਸਾਵਣ ਸੁਦੀ ਸੱਤ ਹੈ ਅੱਜ ਦੇ ਦਿਨ ਉਹਨਾਂ ਨੇ ਤੇ ਫਾਂਸੀ ਤੇ ਚੜਾਇਆ ਗਿਆ। ਤੇ ਉਹਨਾਂ ਨੂੰ ਉਹਨਾਂ ਦੇ ਸਰੀਰ ਤੇ ਉਹਨਾਂ ਦੇ ਮੁੱਖ ਤੇ ਕਿਤੇ ਦੁੱਖ ਨਹੀਂ ਸੀ ਕੋਈ ਉਹਨਾਂ ਨੂੰ, ਸ਼ਿਕਵਾ ਨਹੀਂ ਸੀ ਕਿ ਮੈਂ ਫਾਂਸੀ ਤੇ ਚੜ੍ਹ ਰਿਹਾ। ਹੱਸ ਕੇ ਫਾਂਸੀ ਨੂੰ ਚੁੰਮ ਕੇ ਉਹਨਾਂ ਨੇ ਫਾਂਸੀ ਮਨਜ਼ੂਰ ਕੀਤੀ ਤੇ ਬੜੀ ਖੁਸ਼ੀ ਸੀ ਉਹਨਾਂ ਦੇ ਸਰੀਰ ਤੇ ਅਤੇ ਮਨ ਤੇ ਕਿ ਅਸੀਂ ਆਪਣਾ ਕਾਰਜ ਪੂਰਾ ਕਰਕੇ ਚੱਲੇ ਹਾਂ। ਜਿਹੜੇ ਯੋਧੇ ਹੁੰਦੇ ਹਨ, ਜਿਹੜੇ ਦੇਖੋ ਸ਼ਹੀਦਕਾਰ ਹੁੰਦੇ ਹਨ, ਜਿਨ੍ਹਾਂ ਨੂੰ ਸ਼ਹੀਦੀਆਂ ਮਿਲਦੀਆਂ ਹਨ, ਉਹ ਸਦਾ ਹੀ ਖੁਸ਼ੀ ਵਿੱਚ ਰਹਿੰਦੇ ਹਨ। ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਅਸੀਂ ਜਗਤ ਤੋਂ ਸਰੀਰ ਛੱਡ ਕੇ ਜਾ ਰਹੇ ਹਾਂ। ਉਹ ਅੰਮ੍ਰਿਤ ਸ਼ਹੀਦ, ਉਹਨਾਂ ਦਾ ਮਨ ਆਤਮਾ ਉੱਚੀ ਉੱਠ ਜਾਂਦੀ ਹੈ ਅਤੇ ਦਸਵੇਂ ਦਵਾਰ ਵਿੱਚ ਪਹੁੰਚ ਜਾਂਦੀ ਹੈ। ਉਹ ਸਦਾ ਹੀ ਦੁਨੀਆ ਦੀ ਖੁਸ਼ੀ ਲੈ ਕੇ, ਸੰਸਾਰ ਦੀ ਖੁਸ਼ੀ, ਪਰਮਾਤਮਾ ਦੀ ਖੁਸ਼ੀ ਲੈ ਕੇ ਜਾਂਦੇ ਹਨ ਤੇ ਅਟੱਲ ਰਹਿੰਦੇ ਹਨ, ਉਹ ਜਿੰਦੇ ਰਹਿੰਦੇ ਹਨ। ਪਿਆਰਿਓ, ਸਾਡੇ ਵਰਗੇ ਆਮ ਲੋਕ ਮਰਦੇ ਹਨ, ਜਿਨ੍ਹਾਂ ਦਾ ਕੁਝ ਖੱਟਿਆ ਨਹੀਂ, ਕਮਾਇਆ ਨਹੀਂ, ਇਸ ਸੰਸਾਰ ਪਿੱਛੇ ਬਾਜੀ ਹਾਰ ਕੇ ਚਲੇ ਜਾਂਦੇ ਆ। ਪਿਆਰਿਓ, ਜਿਨ੍ਹਾਂ ਨੇ ਕੁਝ ਖੱਟ ਲਿਆ, ਇਹ ਆਤਮਾ ਪ੍ਰਤੀ ਆਤਮਾ ਨੂੰ ਹੀ ਅੰਬਰ ਕਰ ਲਿਆ, ਉਹ ਜਿੰਦੇ ਰਹਿੰਦੇ ਹਨ। ਉਹਨਾਂ ਦੇ ਦੇਖੋ ਜੋਤਾਂ, ਉਹਨਾਂ ਦੇ ਦੀਵੇ, ਉਹਦੀਆਂ ਜੋਤਾਂ, ਉਹਨਾਂ ਦੇ ਨਾਮ ਸਰਜੀਤ ਰਹਿੰਦੇ ਹਨ, ਜਗਦੇ ਰਹਿੰਦੇ ਆ। ਅੱਜ ਵੀ ਦੇਖੋ ਸ਼ਹੀਦਾਂ ਦੇ ਨਾਂ ਦੀ ਜ਼ਿਲ੍ਹਿਆਂ ਦੇ ਬਾਗ 'ਚ ਜਾਈਏ, ਜੋਤ ਜਗਦੀ ਰਹਿੰਦੀ ਹੈ। ਕਿੰਨੇ ਸ਼ਹੀਦ ਹੋਏ, ਖੂਹ ਭਰ ਗਏ ਸੀ ਉੱਥੇ, ਤੇ ਉਹ ਸ਼ਹੀਦਾਂ ਦੇ ਨਾਮ ਤੇ ਅਜੇ ਵੀ ਉਹ ਸ਼ਹੀਦ ਉੱਥੇ ਜਾਗਦੇ ਹਨ, ਕਿਤੇ ਗਏ ਨਹੀਂ। ਪਿਆਰਿਓ, ਇਹ ਬੜੀ ਵੱਡੀ ਸ਼ਹੀਦੀ ਸੀ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਨੇ ਉੱਥੇ ਜਾ ਕੇ ਭਰੀ ਸਭਾ ਦੇ ਵਿੱਚ ਗੋਲੀਆਂ ਮਾਰੀਆਂ ਤੇ ਸ਼ਹੀਦ ਕਰਤਾ। ਆਪ ਵੀ ਉਹਨਾਂ ਨੇ ਅੱਜ ਦੇ ਦਿਨ ਸ਼ਹੀਦੀ ਪ੍ਰਾਪਤ ਕਰ ਲਈ। ਕੋਟਨ ਕੋਟ ਸ਼ਹੀਦਾਂ ਨੂੰ, ਸਰਦਾਰ ਊਧਮ ਸਿੰਘ ਜੀ ਨੂੰ ਸਾਡਾ ਪ੍ਰਣਾਮ ਹੈ ਸੰਗਤਾਂ ਦਾ, ਅਤੇ ਜਗਤ ਦੇ ਵਿੱਚੋਂ ਹੀ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਹੋ ਰਹੇ ਹਨ। ਅੱਜ ਦੇ ਦਿਨ ਉਹਨਾਂ ਦੇ ਜਗ੍ਹਾ ਜਗ੍ਹਾ ਤੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹਨ। ਆਈਆਂ ਸੰਗਤਾਂ ਦੀਆਂ ਮਹਾਰਾਜ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।